ਇਹ ਦਿਨ ਸੀ ਫੱਟੇ ਅੱਜ ਇੱਕ ਬਹੁਤ ਵੱਡੀ ਗਿਲਹਾ ਹੈ ਪੰਜਾਬਸ ਵਿੱਚ ਫੈਲ ਪਈ ਹੈ ਪਜਦੀ ਲੱਖਾਂ ਏਕੜ ਜਮੀਨ ਫਸਲ ਬਰਬਾਦ ਹੋ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਗੋਆ ਤੇ ਕਰੋ ਬੇਕਾਰ ਹੋ ਚੁੱਕੇ ਨੇ ਬਹੁਤ ਸਾਰੇ ਘਰ ਵੀ ਜਿਹੜੇ ਨੇ ਉਹ ਢਹਿ ਢੇਰੀ ਹੋ ਚੁੱਕੇ ਨੇ ਔਰ ਕਈ ਕਈ ਥਾਵਾਂ ਤੇ ਜਿਵੇਂ ਦੱਸਿਆ ਹੈ ਪ੍ਰਸ਼ਾਸਨ ਵੱਲੋਂ ਤੇ 6 6 7 7 ਸੂਤ ਪਾਣੀ ਕਈ ਥਾਵਾਂ ਤੇ ਚੜਿਆ ਹੋਇਆ ਔਰ ਜਿੱਥੇ ਅਸੀਂ ਹਰੜ ਕਲਾ ਪਿੰਡ ਵਿੱਚ ਖੜੇ ਹੋਏ ਆ ਇੱਥੇ ਵੀ ਕਾਫੀ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ ਆਪ ਇਹ ਕਹਿ ਸਕਦੇ ਆ ਕਿ ਆਣੀ ਪਿੱਛੋਂ ਹਾਲਾ ਬਹੁਤ ਵੱਡੀ ਸਪੀਡ ਵਿੱਚ ਪਾਣੀ ਆ ਰਿਹਾ ਹੈ ਤੇ ਪਾਣੀ ਵਧ ਰਿਹਾ ਹੈ ਐਸੇ ਸਮੇਂ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ ਔਰ ਸਾਰੇ ਅਸੀਂ ਗੁਰੂ ਚਤਨਾ ਦੇ ਵਿੱਚ ਅਰਦਾਸ ਕਰੀਏ ਕਿ ਇਹ ਜਿਹੜੀ ਦਿੱਕਤਾ ਪੰਜਾਬ ਤੇ ਪਈ ਹੈ ਸਾਨੂੰ ਵਿੱਚੋਂ निजात ਮਿਲਦਾ ਕੁਝ ਅਦਾਸ ਕੀਤੇ ਜਾਵਾ ਤਾਕਤ ਕੀ ਹੋ ਜੇ ਆਪਣਾ ਡੀਐਨਏ ਨੋਟਿਫਾਇਆ ਇਮੇਲ ਹੋ ਗਿਆ ਉਸ ਮਾਰੇ ਹਾਲਾਤ ਨੇ ਜੋ ਦੇਖ ਆਇਆ ਅੱਗੇ ਤਾਂ ਜਿੰਨ ਗੱਪੀ ਸਰ ਦੱਸ ਰਿਹਾ ਸਨ ਕਿ ਇਹ ਤੋਂ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਮਾਰੇ ਹਾਲਾਤ ਨੇ ਕਿ ਜਿਹੜਾ ਪੰਜਾਬ ਹਿੰਦੁਸਤਾਨ ਵਾਸੀਆਂ ਦਾ ਘੇਡ ਪਰਦਾ ਹੈ ਖੇਤੀ ਪ੍ਰਧਾਨ ਪੰਜਾਬ ਸੂਬਾ ਹੈ ਦੁੱਖ ਹੁੰਦਾ ਹੈ ਕਿ ਜਦੋਂ ਪੂਰੇ ਬੇਹਿਸ਼ਮਤ ਕਿਤੇ ਦਿੱਤਾ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੀ ਜਾਨ ਹੇਲ ਕੇ ਉੱਤੇ ਪਹੁੰਚਦੇ ਨੇ ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ ਇੱਥੋਂ ਤੱਕ ਵੀ ਆ ਕਿ ਸਾਡੇ ਜਿੱਥੇ ਬੰਦਿਆ ਲੋਕਾਂ ਨੂੰ ਘਰ ਬਣਾ ਕੇ ਬਦਿੰਦਿਆਂ ਲੇਕਿਨ ਦੁੱਖ ਇਹ ਆ ਕਿ ਅੱਜ ਪੰਜਾਬ ਤੇ ਵਿਫ਼ਾ ਬਣੀ ਹੈ ਤੇ ਕਿਸੇ ਨੇ ਵੀ ਪੰਜਾਬ ਦੀ ਬਾਹ ਨਹੀਂ ਫੜੀ ਆ ਕਿ ਇੱਥੋਂ ਤੱਕ ਕਿ ਵੇਖ ਕੇ ਸੈਂਟੋ ਵੀ ਸਰਕਾਰ ਮੈਂ ਪਹਿਲਾਂ ਵੀ ਕਿਹਾ ਤੁਖਾਂ ਕਿ ਜੇਕਰ ਇਹ ਹਾਲਾਤ ਗੁਜਰਾਤ ਦੇ ਹੁੰਦੇ ਤੇ ਹੁਣ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈਲੀਕਾਪਟਰ ਲੈ ਕੇ ਚੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ ਦੌਰਾਂ ਵੀ ਕਰਦਾ ਹੁਣ ਤੱਕ ਹਜ਼ਾਰਾਂ ਕਰੋੜ ਰੁਪਏ ਰਾਤ ਟੈਕਸ ਵੀ ਜਾਰੀ ਹੋ ਜਾਣੇ ਸਨ ਲੇਕਿਨ ਪੰਜਾਬ ਜੇ ਵੀ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਪਹਿਲਾਂ ਪੰਜਾਬ ਦੇ ਨਾਲ ਵਿਸਥਾਰ ਹੋਇਆ ਅੱਜ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਸਥਾਰ ਕੀਤਾ ਜਾ ਰਿਹਾ ਹੈ ਕੋਈ ਸੈਂਟਰ ਦੀ ਗਵਰਨਮੈਂਟ ਹੋਰੋਂ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਸਹਾਇਤਾ ਹੈ ਉਹ ਪੰਜਾਬ ਵਾਸਤੇ ਨਾ ਕੋਈ ਸਰਵੇਖ ਕੀਤਾ ਹੈ ਨਾ ਕੋਈ ਬਿਆਨ ਆਇਆ ਹੈ ਤੇ ਨਾ ਹੀ ਕਿਸੇ ਪ੍ਰਕਾਰ ਜਿਹੜੀ ਕੋਈ ਸਹਾਇਤਾ ਪੁਜਾਰੀ ਕੀਤੀ ਹੈ ਤੇ ਨਾ ਹੀ ਇਹ ਜਿਹੜੇ ਵਿਪਤਾ ਜਿਹੜਾ ਪੰਜਾਬ ਜਿਹੜਾ ਪਾਣੀ ਇੰਨਾ ਜਿਆਦਾ ਵੱਡੇ ਪੱਧਰ ਤੇ ਸਾਰੇ ਪਾਸੇ ਫੈਲ ਰਿਹਾ ਹੈ ਇਹਨੂੰ ਕੋ ਰੋਕਣ ਲਈ ਤਾਂ ਜਿਹੜਿਆਂ ਨੇ ਪਰਸੈਂਟ ਦੇ ਸਰਕਾਰ ਵੱਲੋਂ ਕੀਤੀ ਜਾ ਰਹੀ ਤੁਸੀਂ ਅੱਜ ਤੱਕ ਤੁਸੀਂ ਤੁਹਾਡੇ ਵੱਲੋਂ ਕੀ ਤਰ੍ਹਾਂ ਮਦਦ ਕੀਤੀ ਜਿਹੜੇ ਲੋਕ ਅਸੀਂ ਅੱਜ ਬਾਬਾ ਜੀ ਬਾਬਾ ਦਰਸ਼ਨ ਸਿੰਘ ਦੇ ਗੁੱਲੀ ਵਾਲੇ ਮਾਹਪੁਰ ਕਨਪੁਰਕਾਲਿਆ ਵਾਲੇ ਸਥਾਨ ਦੇ ਦੁੱਖ ਸੇਵਾ ਦਾ ਸੰਤ ਪਾਪਾ ਗੁਰਦੇਵ ਸਿੰਘ ਦੇ ਗੁੱਲੀ ਵਾਲੇ ਯੰਨਾ ਦਿਨਾਪੁਰਖਾ ਨੇ ਆਪਣੇ ਪਰਿਵਾਰ ਸਹਿਤ ਆਪਣੇ ਸੰਗੀ ਸਜੂਦੀਆਂ ਸਾਹਿਬ ਬਹੁਤ ਵੱਡਾ ਉਪਰਾਲਾ ਕੀਤਾ ਕਿ ਸੰਗਤ ਦੇ ਵਾਸਤੇ ਰਾਸ਼ਨ ਪ੍ਰਸ਼ਾਦੀ ਪਕਾ ਕੇ ਸੁੱਕਾ ਦੁੱਧ ਪਾਣੀ ਔਰ ਬੱਚਿਆਂ ਵਾਸਤੇ ਡਾਈਪਰ ਦਵਾਈਆਂ ਪਸ਼ਮਾਂ ਦੀਆਂ ਦਵਾਈਆਂ ਔਰ ਪਸ਼ਮਾਂ ਤੇ ਵਾਸਤੇ ਜਿਹੜਾ ਚੌਕਰ ਹੈ ਉਹ ਬੱਚਿਆਂ ਦੇ ਪਾ ਕੇ ਪਸ਼ਮਾਂ ਦੇ ਖਾਣ ਵਾਸਤੇ ਜਿਹੜਾ ਚੌਕਰ ਹੈ ਉਹ ਲੈ ਕੇ ਚੁਹੇ ਹੋਏ ਨੇ ਪਾਣੀ ਲੈ ਕੇ ਚੁਹੇ ਹੋਏ ਨੇ ਔਰ ਹੁਣ ਵੀ ਸਾਨੂੰ ਜੋ ਰਿਪੋਰਟ ਜਿਹੜੀ ਹੈ ਪੀਣ ਵਾਲੇ ਪਾਣੀ ਪਾਣੀ ਦੀ ਬੜੀ ਭਾਰੀ ਜਿਹੜੀ ਕਿਲਤ ਹੈ ਉਹ ਲੋਕਾਂ ਦੇ ਵਾਸਤੇ ਆ ਰਹੀ ਹੈ ਉਹ ਨਵੇਦ ਦੀ ਕੀ ਪੀਆ ਕਿ ਜਿੰਨਾ ਹੋ ਸਕਦਾ ਹੁਣੇ ਪਾਣੀ ਦਾ ਪ੍ਰਬੰਧ ਕਰਕੇ ਤੇ ਜਿੱਥੇ-ਜਿੱਥੇ ਵੀ ਲੋਕ ਬੈਠੇ ਹੋਏ ਉਹਨਾਂ ਨੂੰ ਪਾਣੀ ਜਿਹੜਾ ਉਹ ਪਹਈਆ ਕਰਵਾਇਆ ਜਾਏ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਪਾਣੀ ਹੈ ਪੰਜਾਬ ਦੇ ਲੋਕ ਸਭ ਤੋਂ ਜਿਹੜੇ ਖੜਦੇ ਨੇ ਪੂਰੇ ਹਿੰਦੁਸਤਾਨ ਦੀ ਸਾਡੇ ਸਿੱਖ ਨੇ ਜਿਹੜੇ ਅਮਰੀਕਾ ਵਿੱਚ ਰਹਿੰਦੇ ਨੇ ਪੰਜਾਬੀ ਪੰਜਾਬੀ ਜਿਹੜਾ ਵਾਪਸ ਪੰਜਾਬ ਦੇ ਵਿੱਚ ਦਿੱਕਤਾਂ ਹੈ ਤੇ ਕੋਈ ਕਿਤੇ ਵੀ ਕੋਈ ਕਿਤੇ ਤੇ ਨੰਦੀ ਨੂੰ ਮਿਲੂ। ਹੁਣ ਮੈਂ ਪਹਿਲਾ ਬੇਨਤੀ ਕਰ ਚੁੱਕਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਜਾਂ ਪੰਜਾਬੀ ਕੰਦਰ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਕੁਰਬਾਨ ਹੋਣ ਤੱਕ ਤਿਆਰ ਹੋ ਜਾਂਦਾ ਹੈ। ਚਾਹੇ ਕਸ਼ਕੋਜ ਵਿੱਚ ਕੋਈ ਹਾਲ ਆਇਆ ਤੇ ਪੰਜਾਬੀ ਅੱਗੇ ਸਨ, ਉੜੀਸਾ ਤੋਂ ਸੁਨਾਰਨੀ ਆਏ ਪੰਜਾਬੀ ਅੱਗੇ ਸਨ। ਜੰਮੂ ਕਸ਼ਮੀਰ ਵਿੱਚ ਹਾਲ ਆਇਆ ਤੇ ਪੰਜਾਬੀ ਅੱਗੇ ਸਨ, ਖਾਸ ਕਰਕੇ ਸਿੱਖ ਅੱਗੇ ਸਨ। ਪਰ ਅੱਜ ਪੰਜਾਬੀਆਂ ਤੇ ਮੁਸੀਬਤ ਬਣੀ ਹੈ, ਖਾਸ ਕਰਕੇ ਸਿੱਖਾਂ ਤੇ ਸਾਡੇ ਪਿੰਡੂ ਕਿਤਨਾ ਵਿੱਚ ਮੁਸੀਬਤ ਬਣੀ ਹੈ। ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜਿੱਥੇ ਬੰਦੀ ਜਾ ਕਿਸੇ ਹੋਰ ਸਟੇਟ ਦੇ ਕਿਸੇ ਨੇ ਆਉਣ ਦਾ ਤੱਕੀ ਹੈ ਕਿਸੇ ਨੇ ਕੋਈ ਇਸ ਗੱਲ ਦਾ ਕੋਈ ਧਿਆਨ ਤੱਕ ਜਿਹੜਾ ਉਹ ਨਹੀਂ ਦਿੱਤਾ ਪਰ ਸਾਡੇ خون ਵਿੱਚ ਹੈ ਕਿ ਅਸੀਂ ਆਪਾਂ ਆਪ ਕੁਰਬਾਨ ਕਰਕੇ ਦੂਜੇ ਦੀ ਜਿਹੜੀ ਸਹਾਇਤਾ ਉਹ ਕਰਨ ਦਾ ਕਰਤਨ ਕਰਦੇ ਆਂ ਔਰ ਅੱਜ ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਨੇ ਐਸੀ ਸਾਰੇ ਆਪਣੇ ਇਹਨਾਂ ਪਰਿਵਾਰਾਂ ਦੇ